ਹਾਂਜੀ ਪਿਆਰੇ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਲਈ ਜਿਹੜੀ ਸੈਕੰਡ ਕਾਊਂਸਲਿੰਗ ਆ ਚੁੱਕੀ ਹੈਗੀ, ਬਹੁਤ ਸਾਰੇ ਵਿਦਿਆਰਥੀ ਇੰਤਜ਼ਾਰ ਕਰ ਰਹੇ ਸੀਗੇ। ਉਹਨਾਂ ਬੱਚਿਆਂ ਦੀ ਆਈ ਆ ਜਿਹੜੇ ਓਪਨ ਕੈਟਾਗਰੀ ਵਾਲੇ। ਮੈਂ ਸਪਸ਼ਟ ਕਰ ਦੇਵਾਂ, ਓਪਨ ਕੈਟਾਗਰੀ ਡਬਲਿਊ ਐਚ ਐਚ ਤੇ ਡਿਸੇਬਲਡ ਬੱਚੇ ਜਿਹੜੇ, ਪ੍ਰਾਈਵੇਟ ਵਾਲੇ ਦੇ ਵਿੱਚ ਬੱਚੇ ਹੈ ਨਹੀਂਗੇ ਜੀ, ਠੀਕ ਹੈ ਜੀ। ਡਬਲਿਊ ਐਚ ਐਚ, ਡਿਸੇਬਲਡ ਤੇ ਓਪਨ ਕੈਟਾਗਰੀ, ਓਪਨ ਕੈਟਾਗਰੀ ਦੇ ਬੱਚੇ ਬਹੁਤ ਨੇ, ਉਹਨਾਂ ਦੀ ਲਿਸਟ ਆਈ ਆ ਤੇ ਲੈਟਰ ਮੈਂ ਤੁਹਾਨੂੰ ਦਿਖਾ ਦਿੰਨਾਗਾ। ਸੱਤ ਪੰਜ ਦੋ ਹਜ਼ਾਰ ਚੌਵੀ ਦੀ ਲਗਾਤਾਰਤਾ ਦੇ ਵਿੱਚ ਆਇਆ ਜਿਹੜਾ ਲੈਟਰ ਹੈਗਾ, ਸੋਲਾਂ ਪੰਜ ਚੌਵੀ ਨੂੰ ਜਿਹੜਾ ਤੇ ਸਤਾਰਾਂ ਪੰਜ ਚੌਵੀ ਨੂੰ ਜਿਹੜੀ ਨਾਲ ਨੱਥੀ ਲਿਸਟ ਆ, ਇਹ ਜਿਹੜੀ ਸਕੂਲ ਸੰਸਥਾ ਵਿੱਚ ਕਰਵਾਈ ਜਾਵੇਗੀ ਪਹਿਲਾਂ ਦੇ ਵਾਂਗ ਹੀ। ਸੋਲਾਂ ਪੰਜ ਚੌਵੀ ਨੂੰ ਜਿਹੜਾ ਲੜੀ ਨੰਬਰ ਇੱਕ ਤੋਂ ਲੈ ਕੇ ਛੇ ਸੌ ਪਚਾਨਵੇਂ ਤੱਕ ਲੜਕੀਆਂ ਦਾ ਕਾਉਂਸਲਿੰਗ ਦਾ ਸ਼ਡਿਊਲ ਆ ਜੀ। ਲੜਕਿਆਂ ਦਾ ਜਿਹੜਾ ਕਾਉਂਸਲਿੰਗ ਦਾ ਸ਼ਡਿਊਲ ਹੈਗਾ ਲੜੀ ਨੰਬਰ ਇੱਕ ਤੋਂ ਲੈ ਕੇ ਚਾਰ ਸੌ ਤਿਰਾਸੀ ਤੱਕ। ਸਤਾਰਾਂ ਪੰਜ ਸ਼ੁੱਕਰਵਾਰ ਨੂੰ ਜਿਹੜਾ ਰਹੂਗਾ ਛੇ ਸੌ ਛਿਆਨਵੇਂ ਤੋਂ ਤੇਰਾਂ ਸੌ ਨੱਬੇ ਤੱਕ ਲੜਕੀਆਂ ਦਾ ਕਾਉਂਸਲਿੰਗ ਦਾ ਸ਼ਡਿਊਲ ਤੇ ਲੜਕਿਆਂ ਦਾ ਜਿਹੜਾ ਰਹੇਗਾ ਚਾਰ ਸੌ ਚੁਰਾਸੀ ਤੋਂ ਲੈ ਕੇ ਨੌ ਸੌ ਛਿਆਹਠ ਤੱਕ ਦਾ। ਜਿਹੜੇ ਬੱਚੇ ਰਹਿ ਗਏ ਸੀਗੇ ਉਹ ਜਿਹੜੀ ਮੈਂ ਲਿਸਟਾਂ ਵੀ ਭੇਜ ਦਾਂਗਾ। ਮੈਰੀਟੋਰੀਅਸ ਸਟੂਡੈਂਟਸ ਜਿਹੜਾ ਹੈਗਾ ਹੈਲਪ ਗਰੁੱਪ ਟੈਲੀਗ੍ਰਾਮ ਤੇ ਬਣਿਆ ਹੋਇਆ, ਮੈਰੀਟੋਰੀਅਸ ਸਟੂਡੈਂਟਸ ਹੈਲਪ ਗਰੁੱਪ ਜਿਹੜਾ, ਤੁਸੀਂ ਅੰਗਰੇਜ਼ੀ ਜਾ ਕੇ ਸਰਚ ਕਰ ਲਿਓ, ਉੱਥੇ ਲਿਸਟਾਂ ਪਾ ਦਿੰਦੇ ਆ ਸਾਰੀਆਂ। ਤੇ ਨਾਲ ਦੀ ਨਾਲ ਜਿਹੜਾ ਹੈਗਾ ਇਹਨਾਂ ਲਿਸਟਾਂ ਦੀ ਵੀਡੀਓ ਵੀ ਬਣਾ ਦੂੰਗਾ। ਪਹਿਲਾਂ ਇਹ ਤੁਹਾਡੇ ਕੋਲ ਜਿਹੜੀ ਜਾਣਕਾਰੀ ਜਿਹੜੀ ਭੇਜੀ ਗਈ ਆ ਤੇ ਫਿਰ ਤੁਸੀਂ ਜਿਹੜਾ ਆਪਣੇ ਸੰਬੰਧਿਤ ਸਕੂਲ ਵਿੱਚ ਉਹੀ ਟਾਈਮ ਅੱਠ ਵਜੇ ਦਾ ਕਾਉਂਸਲਿੰਗ ਨੂੰ ਜਿਹੜਾ ਹੈਗਾ ਸੀਟਾਂ ਕੁੜੀਆਂ ਲਈ ਸੱਠ ਪਰਸੈਂਟ ਆ, ਲੜਕਿਆਂ ਲਈ ਚਾਲੀ ਪਰਸੈਂਟ ਆ। ਦਸਵੀਂ ਦੇ ਵਿੱਚ ਉਹੀ ਨੰਬਰ ਨੇ, ਐਸ ਸੀ ਐਸ ਟੀ ਵਾਸਤੇ ਪੈਂਹਠ ਪਰਸੈਂਟ, ਦੂਜਿਆਂ ਵਾਸਤੇ ਜਿਹੜਾ ਹੈਗਾ ਸੱਤਰ ਪਰਸੈਂਟ ਜਿਹੜੇ ਨੰਬਰ ਹੈਗੇ ਨੇਗੇ। ਸੋ ਵੱਧ ਤੋਂ ਵੱਧ ਜਿਹੜੀ ਜਾਣਕਾਰੀ ਪਹੁੰਚਾਈ ਆਪਾਂ ਵਿਦਿਆਰਥੀਆਂ ਤੱਕ ਤਾਂ ਕਿ ਆਪਣਾ ਜਿਹੜਾ ਦਾਖਲਾ ਉਹ ਕਰਵਾ ਸਕਣ। ਤੇ ਮੋਟੇ ਤੌਰ ਤੇ ਮੈਂ ਇੱਕ ਵਾਰ ਲੈਟਰ ਤੋਂ ਜਿਹੜਾ ਤੁਹਾਡੇ ਕੋਲ ਜਿਹੜਾ ਫੇਰ ਸਾਂਝਾ ਕਰ ਦਾਂਗਾ। ਤੇ ਜਿਹੜੇ ਡਬਲਯੂ ਐਚ ਐਚ ਵਾਲੇ ਬੱਚੇ ਨੇਗੇ ਤੇ ਜਿਹੜਾ ਪ੍ਰਾਈਵੇਟ ਨੇ, ਪ੍ਰਾਈਵੇਟ ਨਹੀਂ ਇਹਦੇ ਵਿੱਚ ਜੀ, ਪ੍ਰਾਈਵੇਟ ਲਈ ਨਹੀਂ ਹੈਗਾ, ਓਪਨ ਕੈਟਾਗਰੀ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਬੱਚੇ ਨੇ ਤੇ ਡਿਸੇਬਲਡ ਬੱਚੇ ਨੇ, ਉਹਨਾਂ ਦੀ ਜਿਹੜੀ ਕਾਉਂਸਲਿੰਗ ਹੋਣ ਜਾ ਰਹੀ ਹੈਗੀ। ਤੇ ਜਿਹੜੀ ਮੈਰਿਟ ਸੂਚੀ ਮੈਂ ਮੈਰੀਟੋਰੀਅਸ ਸਟੂਡੈਂਟਸ ਔਨ ਜਿਹੜਾ ਓਨਲੀ ਗਰੁੱਪ ਟੈਲੀਗ੍ਰਾਮ ਤੇ ਬਣਿਆ ਉਹਦੇ ਵਿੱਚ ਪਾਉਣਾਗਾ, ਉੱਥੇ ਜਾ ਕੇ ਤੁਸੀਂ ਉਹਨੂੰ ਜੁਆਇਨ ਕਰ ਲਿਓ ਤੇ ਵੱਧ ਤੋਂ ਵੱਧ ਬੱਚਿਆਂ ਤੱਕ ਗੱਲ ਪਹੁੰਚਾਓ ਇਹ। ਤੇ ਇਹਦੀ ਮੈਰਿਟ ਸੂਚੀ ਤੇ ਵੀ ਨਾਲ ਦੀ ਲੱਗਦੀ ਜਿਹੜੀ ਵੀਡੀਓ ਪਾ ਰਿਹਾ ਗਾ ਤਕਰੀਬਨ ਥੋੜ੍ਹੇ ਟਾਈਮ ਦੇ ਵਿੱਚ ਹੀ ਕਿਹੜੀਆਂ ਕਿਹੜੀਆਂ ਨੇ। ਸ਼ੁਕਰੀਆ, ਮਿਹਰਬਾਨੀ। ਅੱਗੇ ਪਹੁੰਚਦੀ ਕਰੋ ਇਸ ਨੂੰ ਹਰੇਕ ਵਿਦਿਆਰਥੀ ਕੋਲੇ ਤਾਂ ਕਿ ਕੋਈ ਵਿਦਿਆਰਥੀ ਵਾਂਝਾ ਨਾ ਰਹੇ। ਜੇ ਬਹੁਤ ਸਾਰੇ ਬੱਚੇ ਰਹਿ ਗਏ ਸੀਗੇ ਐਬਸੈਂਟ ਆ, ਉਹਨਾਂ ਤੱਕ ਗੱਲ ਪਹੁੰਚੇ ਇਹ। ਧੰਨਵਾਦ ਜੀ। ਜਿਹੜਾ ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਕਰਿਓ। ਸ਼ੁਕਰੀਆ ਜੀ, ਮਿਹਰ।